ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਫੁੰਨਹੇ ਤੇਰਾਂ ਸੌ ਇਕਾਹਠ ਅੰਗ ਦੇ ਉੱਤੇ ਇਹ ਬਾਣੀ ਆਰੰਭ ਹੁੰਦੀ ਹੈ ਤੇ ਇਹ ਜਿਹੜੇ ਛੰਦ ਅਸੀਂ ਹੁਣ ਸਤਾਰਾਂ ਨੰਬਰ ਪੜ੍ਹਨਾ ਹੈ, ਵਿਚਾਰਨਾ ਹੈ, ਤੇਰਾਂ ਸੌ ਤਰੇਹਠ ਅੰਗ ਦੇ ਉੱਤੇ ਦਰਜ ਹੈ। ਤੋ ਸਤਿਗੁਰੂ ਜੀ ਇਸ ਪਾਵਨ ਛੰਦ ਦੇ ਵਿੱਚ ਸਾਨੂੰ ਪ੍ਰਮਾਤਮਾ ਪਰਮੇਸ਼ਰ ਦੇ ਜੋ ਨਾਮ ਦੀ ਦਾਤ ਹੈ ਉਹਦੀ ਵਡਿਆਈ ਦੱਸਦੇ ਨੇ। ਨਾਮ ਦੀ ਦਾਤ ਉਹਦੀ ਕਿਰਪਾ ਨਾਲ ਪ੍ਰਾਪਤ ਹੁੰਦੀ ਹੈ। ਸੋ ਆਓ ਸਭ ਤੋਂ ਪਹਿਲਾਂ ਇਸ ਪਾਵਨ ਛੰਦ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਕਰਨਾ ਹੈ, ਆਓ ਸਭ ਤੋਂ ਪਹਿਲਾਂ ਪਾਠ ਪੜ੍ਹੀਏ। ਸਤਿਗੁਰ ਕੀਨੀ ਦਾਤ ਮੂਲ ਨਾ ਨਿਖੁਟਈ, ਖਾਵਹੁ ਭੁੰਚਹੁ ਸਭ ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ, ਨਾਨਕ ਸਦਾ ਅਰਾਧ ਕਦੇ ਨਾ ਜਾਹੇ ਮਰ। ਇਸ ਤਰ੍ਹਾਂ ਉਚਾਰਨ ਜਿਹੜਾ ਪਾਠ ਕਰਨਾ ਹੈ। ਤੋ ਆਓ ਹੁਣ ਥੋੜਾ ਸੰਖੇਪ ਰੂਪ ਦੇ ਵਿੱਚ ਵਿਚਾਰ ਕਰੀਏ। ਸਤਿਗੁਰ ਕੀਨੀ ਦਾਤ, ਕਿਹੜੀ ਦਾਤ? ਨਾਮ ਦੀ ਦਾਤ। ਸਤਿਗੁਰ ਤੋਂ ਭਾਵ ਗੁਰੂ ਨੇ, ਗੁਰੂ ਨੇ ਜਿਹੜੀ ਦਾਤ ਦਿੱਤੀ ਨਾਮ ਦੀ ਦਾਤ, ਮੂਲ ਨ ਨਿਖੁਟਈ, ਨਿਖੁਟਈ ਮਤਲਬ ਮੁੱਕਦੀ, ਮੂਲ ਭਾਵ ਉਕਾਈ, ਉਹ ਨਾਮ ਦੀ ਦਾਤ ਕਦੇ ਮੁੱਕਦੀ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਾਰੇ ਖਾਓ ਖਰਚੋ ਰਲ ਮਿਲ ਕੇ, ਪਰ ਇਹ ਨਾਮ ਦੀ ਦਾਤ ਕਦੇ ਘਟਦੀ ਨਹੀਂ ਹੈ। ਸਤਿਗੁਰੂ ਨੇ ਜਿਹੜੀ ਨਾਮ ਦੀ ਦਾਤ ਦਿੱਤੀ ਉਹ ਕਦੇ ਵਰਤਣ ਦੇ ਨਾਲ, ਜਪਣ ਦੇ ਨਾਲ ਮੁੱਕਦੀ ਨਹੀਂ ਹੈ, ਸਗੋਂ ਵੱਧਦੀ ਹੈ। ਤੋਟ ਨਾ ਆਵੇ ਵਧਦੋ ਜਾਈ, ਉਹ ਘਟਦੀ ਨਹੀਂ ਹੈ, ਵੱਧਦੀ ਹੈ। ਖਾਵੋ ਭੁੰਚੋ ਸਭ, ਸੱਸਾ ਭੱਬਾ ਜਦੋਂ ਬਹੁ ਵਚਨ ਰੂਪ ਦੇ ਵਿੱਚ ਹੋਵੇ ਸੱਸਾ ਭੱਬਾ ਵੀ ਆ ਜਾਂਦਾ, ਸੱਸਾ ਭੱਬੇ ਨੂੰ ਸਿਹਾਰੀ ਹੋਵੇ ਤਾਂ ਵੀ ਬਹੁ ਵਚਨ ਹੁੰਦਾ। ਖਾਵੋ ਭੁੰਚੋ ਸਭ, ਸਾਰੇ ਖਾਵੋ ਖਾਓ, ਭੁੰਚੋ ਉਹਨੂੰ ਪਚਾ ਲਓ, ਹਜਮ ਕਰ ਲਓ। ਸਾਰੇ ਚਾਹੇ ਰਲ ਮਿਲ ਕੇ ਇਸ ਨਾਮ ਦੀ ਦਾਤ ਨੂੰ ਖਾਵੋ, ਵਰਤੋ। ਗੁਰੂ ਦੀ ਦਿੱਤੀ ਇਸ ਦਾਤ ਨੂੰ, ਨਾਮ ਦੀ ਦਾਤ ਨੂੰ ਵਰਤੋ, ਨਾਮ ਜਪੋ।
ਸਗੋਂ ਇਹਦਾ ਇਹ ਫਾਇਦਾ ਹੋਰ ਹੋਣਾ, ਗੁਰਮੁਖ ਛੁਟਈ, ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ, ਗੁਰੂ ਦੇ ਰਾਹੀਂ ਇਹ ਨਾਮ ਦੀ ਦਾਤ ਜਪਣ ਦੇ ਨਾਲ ਸਾਰੇ ਰਲ ਮਿਲ ਕੇ ਇਹਨੂੰ ਖਾਵੋ, ਵਰਚੋ, ਇਹਨੂੰ ਵਰਤੋ, ਇਸ ਨਾਮ ਨੂੰ ਜਪੋ, ਇਹ ਨਾਮ ਦੀ ਦਾਤ ਨੂੰ ਵਰਤੋ। ਉਹਦੇ ਨਾਲ ਕਿਆ ਹੋਵੇਗਾ? ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਵਿਕਾਰਾਂ ਤੋਂ ਛੁੱਟ ਜਾਵੇਗਾ। ਇਹਦਾ ਇੱਕ ਹੋਰ ਫਾਇਦਾ ਹੋਣਾ। ਪਹਿਲੀ ਗੱਲ ਤਾਂ ਸਾਰੇ ਰਲ ਮਿਲ ਕੇ ਖਾਵੋ, ਇਹ ਮੁੱਕਦੀ ਨਹੀਂ ਹੈ, ਸਗੋਂ ਵੱਧਦੀ ਹੈ। ਔਰ ਦੂਜੀ ਗੱਲ, ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਨਾਮ ਜਪਣ ਦੇ ਨਾਲ ਵਿਕਾਰਾਂ ਤੋਂ ਜੀਵ ਦੀ ਜਿੰਦ ਛੁੱਟ ਜਾਂਦੀ, ਵਿਕਾਰਾਂ ਤੋਂ ਜੀਵ ਬਚ ਜਾਂਦਾ ਹੈ। ਅੰਮ੍ਰਿਤ ਨਾਮ ਨਿਧਾਨ, ਅੰਮ੍ਰਿਤ ਹੁੰਦਾ ਆਤਮਿਕ ਜੀਵਨ ਦੇਣ ਵਾਲਾ, ਜਿਹੜਾ ਅੰਦਰੋਂ ਬਲਵਾਨ ਕਰਦਾ। ਅੰਮ੍ਰਿਤ ਸਾਨੂੰ ਅੰਦਰੋਂ ਬਲਵਾਨ ਕਰਦਾ ਹੈ। ਅੰਮ੍ਰਿਤ ਨਾਮ ਨਿਧਾਨ, ਨਿਧਾਨ ਦਾ ਭਾਵ ਖਜ਼ਾਨਾ, ਨਾਮ ਦਾ ਖਜ਼ਾਨਾ ਜਿਹੜਾ ਆਤਮਿਕ ਜੀਵਨ ਸਾਨੂੰ ਦਿੰਦਾ ਹੈ। ਦਿੱਤਾ ਤੁਸ ਹਰ, ਤੁਸ ਤਰੁੱਠ ਕੇ, ਖੁਸ਼ ਹੋ ਕੇ, ਹੇ ਹਰੀ ਤੁਸੀਂ ਕਿਰਪਾ ਕੀਤੀ, ਹੇ ਮਾਲਕ, ਗੁਰੂ ਦੀ ਕਿਰਪਾ ਦੇ ਨਾਲ ਨਾਮ ਦੀ ਦਾਤ ਦਿੱਤੀ। ਇਹ ਜਿਹੜਾ ਨਾਮ ਦਾ ਖਜ਼ਾਨਾ ਹੈ ਨਾ, ਇਹ ਤੁਸੀਂ ਕਿਰਪਾ ਕਰਕੇ ਦਿੱਤਾ ਹੈ, ਤੁਹਾਡੀ ਕਿਰਪਾ ਦੇ ਨਾਲ ਗੁਰੂ ਦੇ ਜ਼ਰੀਏ ਸਾਨੂੰ ਪ੍ਰਾਪਤ ਹੋਇਆ ਹੈ। ਨਾਨਕ, ਹੇ ਨਾਨਕ, ਸਦਾ ਆਰਾਧ, ਕਿ ਇਹ ਗੱਲ ਕਹਿ ਭਾਈ, ਇਸ ਪ੍ਰਮਾਤਮਾ ਨੂੰ ਸਦਾ ਹੀ ਜਪ, ਸਦਾ ਆਰਾਧ, ਇਸ ਨਾਮ ਨੂੰ ਸਦਾ ਹੀ ਜਪ। ਕਦੇ ਨਾ ਜਾਹੇ ਮਰ, ਤੂੰ ਕਦੇ ਵੀ ਆਤਮਿਕ ਮੌਤ ਨਹੀਂ ਮਰੇਗਾ। ਨਾਮ ਜਪਣ ਵਾਲਾ ਕਦੇ ਆਤਮਿਕ ਮੌਤ ਤੇ ਨਹੀਂ ਮਰਦਾ ਹੈ। ਤੋ ਇਸ ਪਾਵਨ ਛੰਦ ਦੇ ਵਿੱਚ ਸਤਿਗੁਰੂ ਇਹੀ ਗੱਲ ਕਹਿੰਦੇ ਨੇ ਕਿ ਨਾਮ ਦੀ ਦਾਤ ਗੁਰੂ ਨੇ ਦਿੱਤੀ, ਇਹ ਕਦੇ ਮੁੱਕਦੀ ਨਹੀਂ ਹੈ। ਸਾਰੇ ਭਾਈ ਰਲ ਮਿਲ ਕੇ ਇਸ ਨਾਮ ਨੂੰ ਜਪੋ, ਖਾਵੋ, ਵਰਤੋ। ਗੁਰੂ ਦੀ ਕਿਰਪਾ ਦੇ ਨਾਲ ਵਿਕਾਰਾਂ ਤੋਂ ਜਿੰਦ ਛੁੱਟ ਜਾਂਦੀ ਹੈ, ਵਿਕਾਰਾਂ ਤੋਂ ਜੀਵ ਬਚ ਜਾਂਦਾ ਹੈ ਇਸ ਨਾਮ ਨੂੰ ਜਪਣ ਦੇ ਨਾਲ। ਹੇ ਹਰੀ, ਹੇ ਮਾਲਕ, ਤੂੰ ਕਿਰਪਾ ਕਰਕੇ ਤਰੁੱਠ ਕੇ ਇਹ ਅੰਮ੍ਰਿਤ ਨਾਮ ਖਜ਼ਾਨਾ, ਜਿਹੜਾ ਆਤਮਿਕ ਜੀਵਨ ਦੇਣ ਵਾਲਾ ਨਾਮ ਹੈ ਨਾ, ਇਹ ਤੂੰ ਬਖਸ਼ਿਆ ਹੈ। ਹੇ ਨਾਨਕ, ਇਹ ਪ੍ਰਮਾਤਮਾ ਦਾ ਨਾਮ ਭਾਈ ਸਦਾ ਹੀ ਜਪ, ਸਦਾ ਹੀ ਨੂੰ ਚੇਤੇ ਰੱਖੀ, ਭੁੱਲੀ ਨਾ। ਜੇ ਜਪੇਗਾ ਕਦੇ ਵੀ ਆਤਮਿਕ ਮੌਤ ਨਹੀਂ ਹੋਵੇਗੀ। ਸੋ ਪ੍ਰਮਾਤਮਾ ਦਾ ਨਾਮ ਜਪੀਏ, ਉਹਨੂੰ ਚੇਤੇ ਕਰੀਏ। ਸਤਿਗੁਰ ਇਸ ਪਾਵਨ ਬਚਨ ਦੇ ਵਿੱਚ ਸਾਨੂੰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।